ਕਹਿੰਦੇ ਜੰਗ ਸ਼ਬਦ ਢਾਈ ਕੁ ਅੱਖਰ ਦਾ, ਪਰ ਇਹ ਢਾਈ ਪੀੜ੍ਹੀਆਂ ਨੂੰ ਖਾ ਜਾਂਦਾ, ਕਿਉਂਕਿ ਕਈ ਲੋਕਾਂ ਨੇ ਬਈ ਹੈ ਨਾ ਮਜ਼ਾਕ ਬਣਾ ਰੱਖਿਆ ਇਹਨੂੰ, ਜੰਗ ਨੂੰ, ਜੰਗ ਸ਼ਬਦ ਨੂੰ ਮਜ਼ਾਕ ਬਣਾਇਆ ਹੋਇਆ। ਪਰ ਜਿਨ੍ਹਾਂ ਨੇ ਇਹ ਚੀਜ਼ਾਂ ਪਿੰਡੇ 'ਤੇ ਹੰਢਾਈਆਂ ਹੁੰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਜੰਗ ਕੀ ਹੁੰਦੀ ਹੈ। ਜੇ ਆਪਾਂ ਕਿਸੇ ਪੁਰਾਣੇ ਬਜ਼ੁਰਗ ਨਾਲ, ਜਿਵੇਂ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜੰਗ ਹੋਈ ਸੀ, ਜੇ ਆਪਾਂ ਉਹਨਾਂ ਲੋਕਾਂ ਨਾਲ ਗੱਲ ਕਰਕੇ ਦੇਖਦੇ ਹਾਂ ਤਾਂ ਉਹਨਾਂ ਦੇ ਹੰਝੂ ਨਹੀਂ ਰੁਕਦੇ। ਉਹ ਕਹਿੰਦੇ ਨੇ ਕਿ ਜੰਗ ਨਹੀਂ ਲੱਗਣੀ ਚਾਹੀਦੀ, ਹੈ ਨਾ, ਕਿਉਂਕਿ ਅਸੀਂ ਹੰਢਾਈ ਹੋਈ ਆ, ਸਾਨੂੰ ਪਤਾ ਕਿ ਜੰਗ ਤੋਂ ਬਾਅਦ ਦਾ ਹਾਲ ਕੀ ਹੁੰਦਾ, ਕਿ ਕਿਸੇ ਦਾ ਮਾਂ ਪਿਓ ਨਹੀਂ ਲੱਭਦਾ, ਕਿਸੇ ਦੇ ਬੱਚੇ ਨਹੀਂ ਲੱਭਦੇ, ਕਿਸੇ ਦੇ ਭੈਣ ਭਰਾ ਨਹੀਂ ਲੱਭਦੇ, ਹੈ ਨਾ। ਇਹ ਵਿਛੋੜੇ ਝੱਲਣੇ ਕਿੰਨੇ ਔਖੇ ਹੁੰਦੇ ਨੇਗੇ। ਆਪਾਂ ਇੱਕ ਮਿੰਟ ਨਹੀਂ ਆਪਣੇ ਮਾਂ ਪਿਓ, ਆਪਣੇ ਬੱਚਿਆਂ ਨੂੰ ਪਰਾਂ ਕਰ ਸਕਦੇ, ਪਰ ਜਦੋਂ ਇਹ ਚੀਜ਼ਾਂ ਹੰਢਾਈਆਂ, ਜਿਨ੍ਹਾਂ ਨੇ ਇਹ ਚੀਜ਼ਾਂ ਹੰਢਾਈਆਂ ਨੇ, ਉਹ ਇਹ ਕਹਿੰਦੇ ਨੇ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜੰਗ ਤੋਂ ਬਾਅਦ ਦਾ ਹਾਲ ਬਹੁਤ ਜ਼ਿਆਦਾ ਬੁਰਾ ਹੁੰਦਾ ਏ। ਕੀ ਕੀ ਖੋਇਆ ਉਹਨਾਂ ਨੇ, ਉਹ ਉਹਨਾਂ ਨੂੰ ਹੀ ਪਤਾ ਗਾ। ਜਿੱਥੇ ਕੱਲ੍ਹ ਪੰਜਾਬ ਦੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸੀ ਕਿ ਜੰਗ ਖਤਮ ਹੋ ਗਈ ਆ, ਕਿਉਂਕਿ ਕੱਲ੍ਹ ਤੋਂ ਪਹਿਲਾਂ ਦੀ ਰਾਤ ਸਾਰੀ ਰਾਤ ਇੱਕ ਮੀਟਿੰਗ ਹੋਈ ਸੀਗੀ, ਹੈ ਨਾ, ਕਿ ਉਹਦੇ ਵਿੱਚ ਸਮਝੌਤਾ ਹੋ ਗਿਆ ਸੀਗਾ ਕਿ ਜੰਗ ਆ ਜਿਹੜੀ ਉਹ ਖਤਮ ਕਰ ਦਿੱਤੀ ਗਈ ਆ, ਕਿ ਦੋਨਾਂ ਪਾਸਿਆਂ ਤੋਂ ਕੋਈ ਗੋਲੀਬਾਰੀ ਨਹੀਂ ਹੋਏਗੀ, ਕੋਈ ਹਮਲਾ ਨਹੀਂ ਕੀਤਾ ਜਾਏਗਾ। ਪਰ ਅਫਸੋਸ ਕਿ ਉਹ ਥੋੜ੍ਹਾ ਟਾਈਮ ਹੀ ਚੱਲਿਆ, ਤਿੰਨ ਘੰਟੇ ਤੋਂ ਬਾਅਦ ਫਿਰ ਤੋਂ ਉਹੀ ਚੀਜ਼ ਸਟਾਰਟ ਹੋ ਗਈ, ਗੋਲੀਬਾਰੀ ਸਟਾਰਟ ਹੋ ਗਈ ਸੀਗੀ। ਅਤੇ ਸਾਰੀ ਰਾਤ ਉੱਦਾਂ ਹੀ ਜਿੱਦਾਂ ਪਹਿਲਾਂ ਕਿੰਨੀਆਂ ਰਾਤਾਂ ਤੋਂ ਹੋ ਰਿਹਾ ਗਾ, ਡਰੋਨ ਘੁੰਮ ਰਹੇ ਸੀਗੇ ਅਤੇ ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਸੀਗੀਆਂ, ਉਹ ਸਾਰਾ ਕੁਛ ਪਹਿਲਾਂ ਵਾਲੀਆਂ ਰਾਤਾਂ ਦੀ ਤਰ੍ਹਾਂ ਹੀ ਰਾਤ ਹੋਇਆ। ਅਤੇ ਸਾਰੇ ਜਿੱਦਾਂ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਬਲੈਕ ਆਊਟ ਵੀ ਰਿਹਾ ਅਤੇ ਕਈ ਜਗ੍ਹਾ ਦੇ ਵਿੱਚ ਡਰੋਨ ਵੀ ਦੇਖੇ ਗਏ, ਮਿਜ਼ਾਈਲਾਂ ਵੀ ਡਿੱਗੀਆਂ, ਕਿੱਥੇ ਕਿੱਥੇ ਮਿਜ਼ਾਈਲਾਂ ਡਿੱਗੀਆਂ, ਕਿੱਥੇ ਕਿੱਥੇ ਸਾਇਰਨ ਵੱਜੇ, ਇਹ ਸਾਰਾ ਕੁਛ, ਇਹੀ ਖਬਰਾਂ ਸਾਰੀ ਰਾਤ ਕੱਲ੍ਹ ਚੱਲਦੀਆਂ ਰਹੀਆਂ। ਜਿਵੇਂ ਗੁਰਦਾਸਪੁਰ, ਪਠਾਨਕੋਟ, ਬਰਨਾਲਾ, ਮੁਕਤਸਰ, ਹੈ ਨਾ, ਫਿਰੋਜ਼ਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪ੍ਰੋਪਰ ਰਾਤ ਨੌ ਸਾਢੇ ਨੌ ਵਜੇ ਤੋਂ ਸਵੇਰੇ ਛੇ ਵਜੇ ਤੱਕ ਬਲੈਕ ਆਊਟ ਰਿਹਾ, ਕਿਉਂਕਿ ਸਾਡਾ ਏਰੀਆ ਵੀ ਬਰਨਾਲਾ, ਤਾਂ ਸਾਡੇ ਇੱਥੇ ਵੀ ਲਾਈਟ ਨਹੀਂ ਸੀਗੀ। ਨੌ ਵਜੇ ਤੋਂ ਸਵੇਰੇ ਛੇ ਵਜੇ ਤੱਕ ਲਾਈਟ ਦਾ ਕੱਟ ਸੀਗਾ ਅਤੇ ਸਾਰੇ ਪਾਸੇ ਘੁੱਪ ਹਨੇਰਾ ਹੋਇਆ ਹੋਇਆ ਸੀਗਾ। ਅਤੇ ਕਿਉਂਕਿ ਮੀਡੀਆ ਦੇ ਵਿੱਚ ਇਹ ਖਬਰਾਂ ਬਹੁਤ ਜ਼ਿਆਦਾ ਆਉਣ ਲੱਗ ਗਈਆਂ ਸੀਗੀਆਂ ਕਿ ਪਾਕਿਸਤਾਨ ਆ ਜਿਹੜਾ ਉਹ ਮੁੱਕਰ ਗਿਆ, ਪਾਕਿਸਤਾਨ ਜਿਹੜੇ ਪਾਕਿਸਤਾਨ ਨੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਉਹਨਾਂ ਨੇ ਆਪਣੇ ਵਾਅਦੇ ਤੋੜ ਦਿੱਤੇ ਨੇ, ਕਿਉਂਕਿ ਜਿਹੜੇ ਪੰਜ ਭਾਰਤ ਆ ਉਹ ਕਹਿ ਰਿਹਾ ਹੈਗਾ ਕਿ ਪਾਕਿਸਤਾਨ ਮੁੱਕਰ ਗਿਆ ਅਤੇ ਜਿਹੜੇ ਪਾਕਿਸਤਾਨ ਦੇ ਨੇ ਉਹ ਕਹਿ ਰਹੇ ਨੇ ਕਿ ਭਾਰਤ ਮੁੱਕਰ ਗਿਆ। ਪਰ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਹੈ ਨਾ, ਕਿ ਕੌਣ ਮੁੱਕਰਿਆ। ਪੰਜਾਬ ਦੇ ਲੋਕ ਨੇ ਜਿਹੜੇ ਉਹ ਟਰੰਪ ਨੂੰ ਕਹਿ ਰਹੇ ਸੀਗੇ ਕਿ ਚਲੋ ਉਹਨਾਂ ਨੇ, ਹੈ ਨਾ, ਵਧੀਆ ਕੀਤਾ, ਉਹਨਾਂ ਨੇ ਕਮਾਲ ਕਰਤੀ ਕਿ ਉਹਨਾਂ ਨੇ ਇੰਨਾ ਜ਼ਿਆਦਾ ਜਿਹੜਾ ਤਣਾਅ ਸੀਗਾ, ਹੈ ਨਾ, ਇੰਨੇ ਜ਼ਿਆਦਾ ਉਹਨਾਂ ਦੇ ਵਿੱਚ ਜੋ ਵੀ ਚੱਲ ਰਿਹਾ ਸੀਗਾ ਭੇਦਭਾਵ, ਉਹਨਾਂ ਨੂੰ ਖਤਮ ਕਰਤਾ। ਅਤੇ ਜਿਹੜੀ ਜੰਗ ਆ ਉਹਨਾਂ ਨੇ ਖਤਮ ਕਰਵਾਤੀ ਆ, ਦੋਨਾਂ ਦੇਸ਼ਾਂ ਦਾ ਉਹਨਾਂ ਨੇ ਸਮਝੌਤਾ ਕਰਾਤਾ। ਲੋਕ ਉਹਨਾਂ ਦਾ ਧੰਨਵਾਦ ਕਰ ਰਹੇ ਸੀਗੇ, ਪਰ ਧੰਨਵਾਦ ਕਰਦੇ ਕਰਦੇ ਹੈ ਨਾ ਇਹ ਵੀਡੀਓਜ਼ ਪੈਂਦੇ ਪੈਂਦੇ ਵਿੱਚ ਹੀ ਹੈ ਨਾ ਉਹ ਵੀਡੀਓਜ਼ ਆਉਣ ਲੱਗ ਗਈਆਂ ਕਿ ਜਿਹੜਾ ਪਾਕਿਸਤਾਨ ਉਹ ਮੁੱਕਰ ਗਿਆ ਆਪਣੇ ਵਾਅਦੇ ਤੋਂ, ਉਹਨਾਂ ਨੇ ਜਿਹੜੇ ਅਟੈਕ ਨੇਗੇ ਉਹ ਫਿਰ ਤੋਂ ਸਟਾਰਟ ਕਰਤੇ ਨੇ ਕਰਨੇ। ਹੁਣ ਆਪਾਂ ਨੂੰ ਇਹ ਨਹੀਂ ਪਤਾ ਹੈ ਨਾ ਕਿ ਕੌਣ ਮੁੱਕਰਿਆ, ਕਿਹਨੇ ਕੀ ਕੀਤਾ ਹੈ ਨਾ। ਆਪਾਂ ਤਾਂ ਸਿਰਫ ਇੱਕ ਘਰੇ ਬੈਠ ਕੇ ਇਹ ਚੀਜ਼ਾਂ ਦੇਖ ਸਕਦੇ ਹੈਗੇ, ਨਿਊਜ਼ ਦੇਖ ਸਕਦੇ ਹੈਗੇ ਕਿ ਕੀ ਹੋ ਰਿਹਾ ਹੈਗਾ ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਲੋਕ ਨੇਗੇ ਜਿਹੜੇ ਟੈਨਸ਼ਨ ਦੇ ਵਿੱਚ ਵੀ ਹੈਗੇ ਨੇ ਹੈ ਨਾ, ਕਿ ਇਹ ਨਹੀਂ ਪਤਾ ਹੁੰਦਾ ਕਿ ਆਪਾਂ ਰਾਤ ਨੂੰ ਸੌਣਾ ਗਾ, ਸਵੇਰ ਨੂੰ ਪਤਾ ਨਹੀਂ ਆਪਣੇ ਨਾਲ ਕੀ ਹੋਣਾ ਗਾ। ਕਿਉਂਕਿ ਆਪਾਂ ਦੇਖਦੇ ਹਾਂ ਹੈ ਨਾ ਕਿਤੇ ਮਿਜ਼ਾਈਲਾਂ ਡਿੱਗ ਰਹੀਆਂ ਨੇ, ਕਿਸੇ ਦੇ ਘਰ 'ਤੇ ਡਿੱਗ ਰਹੀਆਂ ਨੇ, ਖੇਤਾਂ 'ਚ ਡਿੱਗ ਰਹੀਆਂ ਨੇਗੀਆਂ, ਕਈ ਲੋਕ ਵੀ ਜ਼ਖਮੀ ਹੋ ਰਹੇ ਨੇ, ਲੋਕਾਂ ਦੇ ਸੰਦ ਨੇਗੇ ਜਿਹੜੇ ਉਹ ਹੈ ਨਾ ਟੁੱਟ ਫੁੱਟ ਰਹੇ ਨੇਗੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਚਲੋ, ਅਤੇ ਕਈ ਲੋਕ ਨੇਗੇ ਜਿਨ੍ਹਾਂ ਨੇ ਹਜੇ ਵੀ ਹੈ ਨਾ ਇਹਨੂੰ ਮਜ਼ਾਕ ਸਮਝਦੇ ਨੇ, ਕਈਆਂ ਨੇ ਮਜ਼ਾਕ ਬਣਾਇਆ ਹੋਇਆ ਗਾ। ਜਿੱਦਾਂ ਲੋਕਾਂ ਵੱਲੋਂ ਕਿਹਾ ਜਾਂਦਾ ਗਾ ਕਿ ਅਸੀਂ ਹੈ ਨਾ ਕਰਿਆਨੇ ਤੋਂ ਪੰਜ ਛੇ ਮਹੀਨੇ ਦਾ ਸਮਾਨ ਇਕੱਠਾ ਚੱਕ ਲਿਆ ਅਤੇ ਹੁਣ ਕਹਿੰਦੇ ਨੇ ਕਿ ਟਰੰਪ ਨੇ ਸਮਝੌਤਾ ਕਰਾਤਾ ਅਤੇ ਹੁਣ ਜੰਗ ਨਹੀਂ ਲੱਗਣੀ, ਤਾਂ ਅਸੀਂ ਉਹ ਸਮਾਨ ਨੂੰ ਕੀ ਕਰਾਂਗੇ ਹੈ ਨਾ। ਕਿ ਅਸੀਂ ਜੇ ਕਰਿਆਨੇ ਵਾਲੇ ਨੂੰ ਕਹਿੰਦੇ ਹਾਂ ਕਿ ਵਾਪਸ ਲੈ ਲਾ, ਤਾਂ ਉਹ ਕਹਿੰਦਾ ਗਾ ਕਿ ਮੈਂ ਤਾਂ ਅੱਧੇ ਰੇਟ 'ਤੇ ਲਊਂਗਾ। ਇੱਦਾਂ ਦੇ ਮਤਲਬ ਹਾਸੀ ਮਜ਼ਾਕ ਚੱਲਦੇ ਨੇ ਹੈ ਨਾ, ਲੋਕਾਂ ਨੇ ਇੱਦਾਂ ਦੇ ਮਜ਼ਾਕ ਬਣਾਏ ਹੋਏ ਨੇਗੇ। ਪਰ ਜਿਨ੍ਹਾਂ ਨੇ ਇਹ ਚੀਜ਼ਾਂ ਹੰਢਾਈਆਂ ਹੁੰਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਗਾ ਕਿ ਜੰਗ ਕੀ ਹੁੰਦੀ ਹੈ, ਕਿਉਂਕਿ ਆਪਾਂ ਸਿਰਫ ਹਜੇ ਦੇਖਦੇ ਆਂਗੇ, ਆਪਣੇ ਨਾਲ ਇਹ ਚੀਜ਼ਾਂ ਹੋਈਆਂ ਨਹੀਂ ਹੈਗੀਆਂ। ਜਿਹੜੇ ਲੋਕ ਬਾਰਡਰ 'ਤੇ ਬੈਠੇ ਨੇ, ਬਾਰਡਰ ਦੇ ਨਾਲ ਜਿਨ੍ਹਾਂ ਦੇ ਪਿੰਡ ਲੱਗਦੇ ਨੇ, ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਆਪਣਾ ਸਮਾਨ ਚੱਕ ਕੇ ਕਿਤੇ ਹੋਰ ਚੱਲ ਜਾਓ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਘਰ ਛੱਡਣੇ ਕਿੰਨੇ ਔਖੇ ਨੇ। ਸਾਰਾ ਸਮਾਨ ਚੱਕ ਕੇ ਲਿਜਾਣਾ ਹੈ ਨਾ, ਅੱਧਾ ਸਮਾਨ ਆ ਜਿਹੜਾ ਉਹਨਾਂ ਦਾ ਟੁੱਟ ਫੁੱਟ ਜਾਂਦਾ ਗਾ ਵਿਚਾਰਿਆਂ ਦਾ। ਫਿਰ ਤੋਂ ਦੁਬਾਰਾ ਤੋਂ ਚੀਜ਼ਾਂ ਬਣਾਉਣੀਆਂ ਉਹ ਬਹੁਤ ਔਖੀਆਂ ਹੋ ਜਾਂਦੀਆਂ ਨੇ। ਜਦ ਨੂੰ ਬੰਦਾ ਹੈ ਨਾ ਇਹ ਚੀਜ਼ਾਂ ਬਣਾਉਂਦਾ ਗਾ, ਪੈਰਾਂ ਸਿਰ ਹੁੰਦਾ ਗਾ, ਤਾਂ ਉਦੋਂ ਨੂੰ ਇਹ ਚੀਜ਼ਾਂ ਦੁਬਾਰਾ ਤੋਂ ਸਟਾਰਟ ਹੋ ਜਾਂਦੀਆਂ ਨੇਗੀਆਂ। ਕਿਉਂਕਿ ਕਈ ਪਿੰਡ ਨੇਗੇ ਬਾਰਡਰ ਦੇ ਜਿਹੜੇ ਹੈ ਨਾ ਆਲੇ ਦੁਆਲੇ ਤੋਂ ਖਾਲੀ ਕਰਾ ਲਏ ਜਾਂਦੇ ਨੇਗੇ, ਅਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜੰਗ ਕੀ ਹੁੰਦੀ ਆ। ਆਪਾਂ ਬਹੁਤ ਦੂਰ ਬੈਠੇ ਹਾਂ, ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਆਪਾਂ ਸੋਚ ਨਹੀਂ ਸਕਦੇ ਹੈ ਨਾ, ਆਪਾਂ ਨੂੰ ਨਹੀਂ ਪਤਾ ਕਿ ਉਹਨਾਂ ਨਾਲ ਕੀ ਹੁੰਦਾ ਗਾ। ਬਟ ਉਹਨਾਂ ਨੂੰ ਉਹਨਾਂ ਨੇ ਇਹ ਚੀਜ਼ਾਂ ਹੰਢਾਈਆਂ ਨੇਗੀਆਂ, ਹੰਢਾਉਂਦੇ ਆ ਰਹੇ ਨੇ ਪਿਛਲੇ ਕਿੰਨੇ ਸਾਲਾਂ ਤੋਂ, ਅਤੇ ਕਿੰਨੀ ਜਲਦੀ ਹੈ ਨਾ ਵੀ ਥੋੜ੍ਹਾ ਟਾਈਮ ਲੰਘਦਾ ਗਾ, ਉਹਨਾਂ ਨਾਲ ਫਿਰ ਉਹੀ ਕੁਛ ਹੋ ਜਾਂਦਾ ਗਾ। ਜੇ ਉਹ ਥੋੜ੍ਹਾ ਜਿਹਾ ਅੱਗੇ ਵੱਧਦੇ ਨੇ ਤਾਂ ਉਹ ਉਨਾ ਹੀ ਫਿਰ ਪਿੱਛੇ ਚਲੇ ਜਾਂਦੇ ਨੇ। ਜੇ ਜੰਗ ਲੱਗਦੀ ਆ, ਆਪਾਂ ਨੂੰ ਵੀ ਪਤਾ ਵੀ ਆਪਣਾ ਦੇਸ਼ ਆ ਜਿਹੜਾ ਉਹ ਕਿੰਨਾ ਜ਼ਿਆਦਾ ਪਿੱਛੇ ਚਲਿਆ ਜਾਊਗਾ। ਘੱਟੋ ਘੱਟ ਆਪਾਂ ਪੰਦਰਾਂ ਵੀਹ ਸਾਲ ਪਿੱਛੇ ਚਲੇ ਜਾਂਦੇ ਹਾਂ ਜੇ ਇੱਦਾਂ ਦਾ ਕੁਛ ਵੀ ਹੁੰਦਾ ਗਾ। ਤਾਂ ਇਹਨਾਂ ਚੀਜ਼ਾਂ ਨੂੰ ਬਈ ਮਜ਼ਾਕ ਨਾ ਬਣਾਇਆ ਕਰੋ ਹੈ ਨਾ, ਸੀਰੀਅਸ ਲਿਆ ਕਰੋ, ਆਪਣਾ ਧਿਆਨ ਰੱਖੋ, ਲਾਈਟਸ ਵਗੈਰਾ ਆਪਣੀਆਂ ਬੰਦ ਰੱਖੋ। ਜੋ ਵੀ ਕਹਿੰਦੇ ਨੇਗੇ ਹੈ ਨਾ ਕਿ ਵੀ ਇੱਦਾਂ ਹੋ ਸਕਦਾ ਗਾ, ਜਿੱਦਾਂ ਡਰੋਨ ਆ ਇੱਕ ਛੋਟੀ ਜਿਹੀ ਲਾਈਟ ਨੂੰ ਵੀ ਟਾਰਗੇਟ ਕਰਦਾ ਗਾ ਕਿ ਜੇ ਤੁਹਾਡੇ ਇਨਵਰਟਰ ਦੀ ਵੀ ਛੋਟੀ ਜਿਹੀ ਲਾਈਟ ਚੱਲ ਰਹੀ ਆ, ਉਹ 'ਤੇ ਵੀ ਉਹ ਅਟੈਕ ਕਰ ਸਕਦਾ ਗਾ, ਕਿਉਂਕਿ ਉਹਦੇ ਵਿੱਚ ਇੱਦਾਂ ਦੀਆਂ ਹੀ ਚੀਜ਼ਾਂ ਲੱਗੀਆਂ ਹੁੰਦੀਆਂ ਨੇ ਕਿ ਉਹ ਛੋਟੀ ਜਿਹੀ ਲਾਈਟ ਨੂੰ, ਜਿੱਦਾਂ ਆਪਣੇ ਕੈਮਰਿਆਂ ਦੀਆਂ ਲਾਈਟਾਂ ਚੱਲਦੀਆਂ ਨੇ। ਪਰ ਹਜੇ ਵੀ ਪਿੰਡਾਂ ਦੇ ਵਿੱਚ ਇਹ ਹੈਗਾ ਗਾ ਕਿ ਲੋਕ ਸੀਰੀਅਸ ਨਹੀਂ ਲੈ ਰਹੇ। ਬਹੁਤ ਸਾਰੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਨੇ, ਆਪਾਂ ਅਸੀਂ ਦੇਖਦੇ ਹਾਂ ਕਿ ਆਪਣੇ ਆਲੇ ਦੁਆਲੇ ਵੀ ਬਹੁਤ ਸਾਰੀਆਂ ਲਾਈਟਸ ਨਾ ਹਜੇ ਵੀ ਚੱਲ ਰਹੀਆਂ ਹੁੰਦੀਆਂ ਨੇ। ਪਰ ਆਪਾਂ ਨੂੰ ਇਹ ਚੀਜ਼ ਥੋੜ੍ਹੀ ਜਿਹੀ ਸੀਰੀਅਸ ਲੈਣੀ ਚਾਹੀਦੀ ਆ, ਕਿਉਂਕਿ ਕੁਛ ਵੀ ਹੋ ਸਕਦਾ ਗਾ, ਆਪਾਂ ਕੁਛ ਨਹੀਂ ਕਹਿ ਸਕਦੇ ਕਿ ਕਦੋਂ ਕਿਹਦੇ ਨਾਲ ਕੀ ਹੋ ਜੇ। ਤਾਂ ਥੋੜ੍ਹਾ ਜਿਹਾ ਚੀਜ਼ਾਂ ਨੂੰ ਸੀਰੀਅਸ ਲਿਆ ਕਰੋ।
ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਬਈ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। Thank you.